ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਗੁਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਐਡੀਟੋਰੀਅਲ ਟਾਕ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਕਿਤੇ ਨਾ ਕਿਤੇ ਬੇਹੱਦ ਜ਼ਰੂਰੀ ਹੈ ਔਰ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਰਜੇਸ਼ ਸਰ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ sir.
ਧੰਨਵਾਦ ਜੀ, thank you, grateful.
ਜੀ ਸਰ, ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਲੁਧਿਆਣਾ ਸ਼ਹਿਰ ਦੀ। ਸੋ ਲੁਧਿਆਣਾ ਪੱਛਮੀ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਨੇ, 19 ਜੂਨ ਨੂੰ ਵੋਟਾਂ ਪੈਣੀਆਂ ਨੇ, ਤਾਂ ਸੁਭਾਵਿਕ ਜਿਹੀ ਗੱਲ ਹੈ 23 ਜੂਨ ਨੂੰ ਨਤੀਜੇ ਨੇ ਜਿਹੜੇ ਐਲਾਨੇ ਜਾਣੇ ਨੇ। ਸੋ ਚਾਹੇ ਲੁਧਿਆਣੇ ਦੀ ਗੱਲ ਕਰ ਲਓ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਨੇ ਸਾਰਿਆਂ ਦੀ ਨਿਗਾਹ ਸਿਰਫ ਲੁਧਿਆਣਾ ਪੱਛਮੀ ਤੇ ਟਿਕੀ ਹੋਈ ਹੈ ਕਿ ਬਾਜੀ ਕੌਣ ਮਾਰਦਾ। ਤੇ ਉੱਥੇ ਇੱਕ ਪਾਸੇ ਹੈ ਜਿਹੜਾ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਦੀ ਅਗਾਊਂ ਜ਼ਮਾਨਤ ਨੂੰ ਲੈ ਕੇ ਥੋੜ੍ਹੀ ਜਿਹੀ ਕੰਟਰੋਵਰਸੀ ਹੋ ਰਹੀ ਹੈ। ਦਰਅਸਲ ਅਦਾਲਤ ਨੇ ਆ ਜਿਹੜਾ ਰਿਜੈਕਟ ਕਰ ਦਿੱਤੀ ਹੈ। ਸੋ ਇਸ ਦੇ ਬਾਰੇ ਕੀ ਕਹੋਗੇ?
ਬਿਲਕੁਲ ਜੀ, ਜਿਹੜੀ ਜਿਮਨੀ ਚੋਣ ਹੈਗਾ ਲੁਧਿਆਣਾ ਵੈਸਟ, ਤੁਸੀਂ ਆਲਰੇਡੀ ਦੱਸ ਚੁੱਕੇ ਹੋ। ਇਹ ਸਾਰੇ ਪੰਜਾਬ ਦੇ ਨਾਲ ਨਾਲ ਹਿੰਦੁਸਤਾਨ ਦੀਆਂ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ, ਇਹਨਾਂ ਦੀ ਵੀ ਅੱਖ, ਬਾਜ ਦੀ ਅੱਖ ਆ, ਇਹ ਇਸ ਜਿਮਨੀ ਚੋਣ ਤੇ ਹੈਗੀ ਆ। ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਕੰਟਰੋਵਰਸੀ ਬਣੀ ਹੋਈ ਆ, ਉਹ ਬਣੀ ਹੋਈ ਆ ਭਾਰਤ ਭੂਸ਼ਣ ਆਸ਼ੂ ਵੱਲੋਂ ਕਹਿ ਸਕਦੇ ਹੋ ਜਾਂ ਉਹਨਾਂ ਤੇ ਕਹਿ ਸਕਦੇ ਹੋ। ਜਿੱਦਾਂ ਪਿਛਲੇ ਦਿਨਾਂ 2-4 ਦਿਨ ਪਹਿਲਾਂ ਸੁਣਿਆ ਸੀ ਕਿ ਇੱਥੇ ਲੁਧਿਆਣੇ 'ਚ ਵਿਜੀਲੈਂਸ ਐਸਐਸਪੀ ਸੀਗਾ ਜਗਤਪ੍ਰੀਤ ਸਿੰਘ, ਉਹਨੂੰ ਸਸਪੈਂਡ ਕਰਤਾ।
ਹੂੰ
ਬੜੀ ਵੱਡੀ ਗੱਲ ਹੁੰਦੀ ਹੈ ਕਿ ਇੱਕ ਐਸਐਸਪੀ ਨੂੰ ਬਿਨਾਂ ਨੋਟਿਸ ਤੋਂ ਸਸਪੈਂਡ ਕਰਕੇ ਉਹਦਾ ਫਾਈਲ ਹੀ ਖਰਾਬ ਹੋ ਜਾਂਦੀ ਹੈ ਬੰਦੇ ਦੀ।
ਜੀ। ਹੂੰ ਹੂੰ ਹੂੰ
ਉਹਨਾਂ ਨੇ ਤਰਕ ਦਿੱਤੀ ਕਿ ਐਸਐਸਪੀ ਰਲਿਆ ਹੋਇਆ ਸੀਗਾ ਭਾਰਤ ਭੂਸ਼ਣ ਆਸ਼ੂ ਨਾਲ, ਇਹ ਉਹਦਾ ਕਿਤੇ ਵਾਕਫ ਸੀਗਾ ਪੁਰਾਣੇ ਟਾਈਮ ਦਾ, ਕਿਤੇ ਇਹਨਾਂ ਦੀ ਗੰਢ ਧੁੱਪ ਸੀਗੀ ਆਸ਼ੂ ਦੀ ਤੇ ਆਪਣੀ ਐਸਐਸਪੀ ਦੀ, ਤੇ ਉਹ ਹੋਇਆ ਸਸਪੈਂਡ।
ਹੂੰ ਜੀ।
ਤੇ ਹੁਣ ਫਿਰ ਆਸ਼ੂ ਸਾਹਿਬ ਨੇ ਪਹਿਲਾਂ ਵੀ already he is on the bail from the High Court, ਤੇ ਆਸ਼ੂ ਸਾਹਿਬ ਨੇ ਫਿਰ ਜ਼ਮਾਨਤ ਇੱਥੇ ਲੋਕਲ ਜ਼ਮਾਨਤ ਅਪਲਾਈ ਕਰਤੀ ਕਿ ਮੈਨੂੰ ਤੇ ਐਟਲੀਸਟ ਐਂਟੀ ਅਗਾਊਂ ਜ਼ਮਾਨਤ ਦਿਓ, ਇਹ ਨਾ ਹੋਵੇ ਮੈਨੂੰ ਵਿੱਚ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਕਿਤੇ ਚੱਕ ਲੈਣ, ਮੇਰੀ ਕੰਪੇਨਿੰਗ ਕਿਤੇ ਖਰਾਬ ਨਾ ਹੋ ਜਾਵੇ।
ਜੀ।
ਔਰ ਮੈਨੂੰ ਨਹੀਂ ਪਤਾ ਇਹਦੇ ਦੀ ਰਣਨੀਤੀ ਕੀ ਸੀ।
ਹੂੰ
ਉਹ ਆਮ ਆਦਮੀ ਪਾਰਟੀ ਪਹਿਲਾਂ ਕਹਿੰਦੀ ਆ ਰਹੀ ਹੈ ਕਿ ਆਸ਼ੂ ਸਾਹਿਬ ਜਿਹੜੇ ਹੈਗੇ ਵਿਕਟਮ ਸਿੰਪਥੀ ਲੈਣਾ ਚਾਹੁੰਦੇ ਲੋਕਾਂ ਦੀ, ਚਾਹੇ ਆਪ ਹੀ ਕੁਝ ਇਹੋ ਜਿਹਾ ਸੀਨ ਕ੍ਰੀਏਟ ਕਰਨਾ ਚਾਹੁੰਦੇ ਆ ਕਿ ਸਾਡੇ ਵੱਲੋਂ ਕੋਈ ਨਹੀਂ, ਆਪਣੀ ਕੈਂਪੇਨਿੰਗ ਕਰ ਰਹੇ, ਕਰੀ ਜਾਣ।
ਹੂੰ ਹੂੰ ਹੂੰ
ਲੇਕਿਨ ਇਹਨਾਂ ਨੇ ਫਿਰ ਉੱਥੇ ਲੁਧਿਆਣੇ ਦੇ ਸੈਸ਼ਨ ਜੱਜ ਦੇ ਕੋਲੇ ਅਪਲਾਈ ਕੀਤੀ, ਉਹ ਰਿਜੈਕਟ ਹੋ ਗਈ, ਮਨ੍ਹਾ ਹੋ ਗਈ ਕਿ ਕਹਿੰਦਾ ਤੇ ਤੁਹਾਨੂੰ ਲੋੜ ਕੀ ਇਸ ਚੀਜ਼ ਦੀ, ਜ਼ਮਾਨਤ ਦੀ ਕਾਹਦੀ ਲੋੜ ਹੈਗੀ ਆ।
ਹੂੰ
ਫਿਰ ਵੀ ਉਹਨਾਂ ਨੇ ਇਹਨੀ ਇੱਕ ਤਰ੍ਹਾਂ ਦੀ ਅਦਾਲਤ ਨੇ ਤਲਖ ਟਿੱਪਣੀ ਕਰਤੀ ਕਿ ਇਹ ਜਿਹੜੀ ਤੁਸੀਂ ਪਟੀਸ਼ਨ ਪਾਈ ਆ, ਇਹ ਅਸੀਂ ਸੈਟੀਸਫਾਈਡ ਨਹੀਂ ਹੈਗੇ, ਤੇ ਨਾ ਹੀ ਸੈਟੀਸਫਾਈਡ ਨਾ ਹੀ ਕਨਵਿੰਸਡ ਆ।
ਜੀ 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 ਬਿਲਕੁਲ।
ਲੇਕਿਨ ਐਟਲੀਸਟ ਉਹ ਇੱਕ ਕੈਬਨਿਟ ਵਜ਼ੀਰ ਰਹੇ, ਜੇ 3 ਦਿਨ ਦਾ ਨੋਟਿਸ ਦੇ ਦਿੰਦੇ, ਮੰਨ ਲਓ ਪੁਲਿਸ ਨੇ ਗ੍ਰਿਫਤਾਰ ਕਰਨਾ, ਜੇ 3 ਦਿਨ ਨੋਟਿਸ, ਅਗਲਾ ਆਪਣੀ ਤਿਆਰੀ ਕਰ ਲੈਂਦਾ ਜਾਂ ਕੁਝ ਹੋਰ ਕਰ ਲੈਂਦਾ।
ਹੂੰ
ਉਹ ਵੀ ਜਿਹੜੀ ਇਹਦੀ ਮੰਗ ਆਸ਼ੂ ਸਾਹਿਬ ਦੀ, ਉਹ ਵੀ ਉਹ ਮਨ੍ਹਾ ਕਰ ਦਿੱਤੀ ਗਈ ਅਦਾਲਤ ਵੱਲੋਂ।
ਹੂੰ
ਇਹ ਅਗਲੀ ਰਣਨੀਤੀ ਕੀ ਹੋਏਗੀ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਜੀ।
ਜੀ। ਸੋ ਦੇਸ਼ ਭਰ ਦੇ ਵਿੱਚ ਸਿੱਖਾਂ ਨੇ ਇੱਕ ਅਹਿਮ ਰੋਲ ਨਿਭਾਇਆ ਕਿਉਂਕਿ ਉਹਨਾਂ ਦਾ ਜਜ਼ਬਾ ਤੇ ਹੌਸਲਾ ਕਰਕੇ। ਸੋ ਨੇਪਾਲ ਦੇ ਵਿੱਚ ਪਹਿਲੀ ਵਾਰੀ ਸਿੱਖ ਨੌਜਵਾਨ ਜਿਸ ਦਾ ਨਾਮ ਕਰਨ ਸਿੰਘ ਦੱਸਿਆ ਜਾ ਰਿਹਾ ਹੈ, ਉਸ ਨੂੰ ਫੌਜ ਦੇ ਵਿੱਚ ਨੁਮਾਇੰਦਗੀ ਮਿਲੀ ਹੈ। ਇਸ ਦੇ ਬਾਰੇ ਕੀ ਕਹੋਗੇ ਸਰ?
ਹਾਂਜੀ, ਸਿੱਖ ਸਮਾਂ 'ਚ ਇੱਕ ਚੰਗਾ ਪੋਜ਼ਿਟਿਵ ਜੈਸਚਰ ਹੈਗਾ। ਕਰਨ ਸਿੰਘ ਜਿਹੜੇ ਕਿ ਉੱਥੋਂ ਦੇ ਹੈਗੇ, ਨੇਪਾਲ ਦੇ, ਉੱਥੇ ਕਿਸੇ ਪਿੰਡ ਦੇ ਜੰਮਪਲ ਹੈਗੇ ਆ, ਤੇ ਪਹਿਲੀ ਵਾਰੀ ਹੋਇਆ ਕਿ ਨੇਪਾਲ ਵਰਗੇ ਮੁਲਕ 'ਚ ਸਿੱਖਾਂ ਨੂੰ ਨੁਮਾਇੰਦਗੀ ਮਿਲੀ ਆ ਫੌਜ 'ਚ ਭਰਤੀ ਹੋਣ ਨੂੰ।
ਹੂੰ ਹੂੰ ਜੀ।
ਸੋ ਬੜਾ ਆਨਰ ਕੀਤਾ ਗਿਆ ਸਿੱਖ ਕੌਮ ਦਾ। ਨਾਲ ਦੀ ਨਾਲ ਆਪਣੇ ਇੱਕ ਦੂਜੇ ਵੱਲ ਇੱਕ ਦੂਜੇ ਦੇ ਜਿਹੜੇ ਸਫਾਰਤਖਾਨੇ ਆ, ਉਹਨਾਂ ਵੀ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਕਰਨ ਸਿੰਘ ਨੂੰ ਸ਼ੁਭ ਇੱਛਾਵਾਂ ਪ੍ਰਗਟਾਈਆਂ ਗਈਆਂ। ਨਾਲ ਹੀ ਇੱਕ ਬੱਚਾ ਦਿੱਲੀ ਦਾ ਵੀ ਸਿੱਖ ਬੱਚਾ, ਦਿੱਲੀ ਦਾ ਜੰਮਪਲ ਆ, ਉਹ ਇੰਟਰਨੈਸ਼ਨਲ ਸ਼ਤਰੰਜ ਜਿਹਨੂੰ ਚੈਸ ਦਾ ਮਾਸਟਰ ਬਣ ਗਿਆ, ਉਹ ਵੀ ਇੰਟਰਨੈਸ਼ਨਲ ਖਿਤਾਬ ਮੁੰਡਾ ਕਰ ਗਿਆ।
ਹੂੰ ਹੂੰ
ਉਹਨੂੰ ਵੀ ਬਹੁਤ ਬਹੁਤ ਉਹਦੀ ਵੀ ਸ਼ਲਾਘਾ ਆਪਣਾ ਨੈਟ ਵਰਲਡ ਦੇ ਉੱਤੇ ਹੋ ਰਹੀ ਹੈਗੀ ਹੈ।
ਜੀ। ਸੋ ਹੁਣ ਅਸੀਂ ਗੱਲ ਕਰ ਲੈਂਦੇ ਹਾਂ ਸ਼੍ਰੀ ਕੇਦਾਰਨਾਥ ਧਾਮ ਦੀ। ਸੋ ਬਿਲਕੁਲ ਬਹੁਤ ਹੀ ਜ਼ਿਆਦਾ ਪ੍ਰਾਚੀਨ ਸਥਾਨ ਹੈ, ਲੋਕਾਂ ਦੀਆਂ ਮੰਨਤਾਵਾਂ ਪੂਰੀਆਂ ਹੁੰਦੀਆਂ ਨੇ, ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਹੁਤ ਸਾਰੇ ਲੋਕ ਨੇ ਜਦੋਂ ਉੱਥੇ ਜਾ ਕੇ ਨਤਮਸਤਕ ਹੁੰਦੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਦਿਲ ਦੇ ਵਿੱਚ ਇੱਕ ਪੋਜ਼ਿਟਿਵਿਟੀ ਆ ਜਾਂਦੀ ਹੈ। ਸੋ ਪਹਿਲਾਂ ਯਾਤਰਾ ਜਿਹੜੀ ਪੈਦਲ ਹੁੰਦੀ ਸੀ, ਹੁਣ ਹੈਲੀਕਾਪਟਰਾਂ ਦੇ ਨਾਲ ਹੋ ਰਹੀ ਹੈ। ਸੋ ਉਹਨਾਂ ਦੀ ਗਿਣਤੀ ਹੈ ਜਿਹੜੀ 4 ਤੋਂ ਵਧਾ ਕੇ 9 ਕਰ ਦਿੱਤੀ ਗਈ ਹੈ। ਸਰ, ਕੀ ਲੱਗਦਾ ਜੋ ਹਵਾਈ ਹਾਦਸੇ ਵਾਪਰ ਰਹੇ ਨੇ, ਇਸ ਤਰੀਕੇ ਦੇ ਨਾਲ ਕਰਨਾ ਕਿੰਨਾ ਕੁ ਸਹੀ ਹੈ, ਕਿੰਨਾ ਕੁ ਜਾਇਜ਼ ਹੈ?
ਆ ਤੁਸੀਂ ਨਿਊਜ਼ ਦਾ ਜਿਹੜਾ ਸ਼ੁਰੂਆਤ ਕੀਤੀ, ਬੜੀ ਇੱਕ ਸੰਜੀਦਗੀ ਨਾਲ ਕੀਤੀ ਹੈ। ਵਾਕਈ ਉਹ ਪ੍ਰਾਚੀਨ ਲੋਕ ਇਹ ਵੀ ਚਾਹੁੰਦੇ ਕਿ ਜੇ ਸਾਡੇ ਪ੍ਰਾਣ ਜੇ ਉੱਥੇ ਨਿਕਲ ਜਾਣ ਤਾਂ ਜ਼ਿਆਦਾ ਵਧੀਆ ਹੋਵੇਗਾ, we will be ਸਾਨੂੰ ਮੁਕਤੀ ਮਿਲ ਜੇਗੀ।
ਹੂੰ ਮੁਕਤੀ ਮਿਲ ਜੇਗੀ ਸਾਨੂੰ,
ਚਾਰ ਧਾਮ ਹੈਗੇ ਆ, ਹਿੰਦੂ ਧਰਮ ਦੇ ਪ੍ਰਮੁੱਖ ਸ਼ੰਕਰਾਚਾਰਿਆ ਵੱਲੋਂ ਸਥਾਪਿਤ ਕੀਤੇ ਗਏ ਸੀਗੇ।
ਹੂੰ ਹੂੰ
ਸੋ ਇਸ ਕਰਕੇ ਜਿਹੜੀ ਇਹਦੀ ਚੜ੍ਹਾਈ ਆ,
ਹੂੰ
ਬਹੁਤ ਔਖੀ ਚੜ੍ਹਾਈ ਮੰਨੀ ਜਾਂਦੀ ਹੈ। ਜੇ ਕੈਲਾਸ਼ ਪਰਬਤ ਦੀ ਚੜ੍ਹਾਈ ਹੈ, ਉਹ ਚੀਨ 'ਚ ਇਲਾਕਾ ਪੈ ਜਾਂਦਾ, ਤਿੱਬਤ 'ਚ। ਉੱਥੇ ਜਾਣ ਨੂੰ ਚਾਈਨਾ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਲੇਕਿਨ ਉਹ ਕੈਲਾਸ਼ ਪਰਬਤ ਹੈ ਉੱਥੇ ਚਾਈਨਾ ਦੇ ਵਿੱਚ, ਇਹਨੂੰ ਕੈਲਾਸ਼ ਮਾਨਸਰੋਵਰ ਕਹਿੰਦੇ ਆ।
ਜੀ ਜੀ। ਅੱਛਾ ਜੀ। ਜੀ।
ਜਿਹੜੀ ਗੱਲ ਤੁਸੀਂ ਸ਼ੁਰੂ ਕੀਤੀ ਹੈ ਜੀ ਸ਼੍ਰੀ ਕੇਦਾਰਨਾਥ ਧਾਮ ਦੀ, ਇੱਥੇ ਇੱਕ ਬੜੀ ਕੰਟਰੋਵਰਸੀ ਹੋ ਚੱਲੀ ਸੀ, ਹੁਣ ਹੋ ਵੀ ਗਈ ਆ।
ਹੂੰ
ਪਹਿਲਾਂ ਚਾਰ ਕੰਪਨੀਆਂ ਇੱਥੇ ਜਦੋਂ ਇਹਦੇ ਕਪਾਟ ਖੁੱਲ੍ਹਦੇ ਆ, ਕਪਾਟ ਤੋਂ ਭਾਵ ਹੈ ਜਿਵੇਂ ਹੇਮਕੁੰਟ ਸਾਹਿਬ ਦੇ ਕਪਾਟ ਖੁੱਲ੍ਹਦੇ ਆ ਮੌਸਮ ਦੇ ਹਿਸਾਬ ਨਾਲ, ਨਹੀਂ ਤੇ ਇਹ ਆਲਮੋਸਟ ਇਹ ਇਲਾਕਾ ਜਿਹੜਾ ਹੈਗਾ ਇਹ ਬਰਫ਼ ਨਾਲ ਘਿਰਿਆ ਰਹਿੰਦਾ।
ਹੂੰ ਹੂੰ
ਸਾਲ ਦੇ ਵਿੱਚ ਕਰੀਬਨ ਕਰੀਬਨ 9 ਕੁ ਮਹੀਨਾ, 8 ਤੋਂ 9 ਮਹੀਨੇ ਬਰਫ਼ ਨਾਲ ਘਿਰਿਆ ਹੁੰਦਾ।
ਜੀ।
ਉੱਥੇ ਸਿਰਫ ਉਹੀ ਰਹਿ ਸਕਦਾ ਜਿਹੜਾ ਉੱਥੋਂ ਦਾ ਰਹਿਣ ਵਾਲਾ ਗਿੱਝਿਆ ਹੋਵੇ, ਬਾਹਰੋਂ ਵਾਲਾ ਬਹੁਤ ਮੁਸ਼ਕਲ ਹੁੰਦਾ।
ਹੂੰ
ਤੇ ਇੱਥੇ ਚਾਰ ਕੰਪਨੀਆਂ ਨੇ ਪਿਛਲੇ ਕੁਝ ਸਾਲਾਂ 'ਚ ਲਾਇਸੈਂਸ ਲਿਆ ਸੀਗਾ ਕਿ ਅਸੀਂ ਤੁਹਾਨੂੰ ਕੁਝ ਮਿੰਟਾਂ 'ਚ ਕੇਦਾਰਨਾਥ ਤੇ ਪਹੁੰਚਾ ਦਿਆਂਗੇ ਧਾਮ ਦੇ ਉੱਤੇ, ਕਿਉਂਕਿ ਉਚਾਈ ਤੇ ਹੈਗਾ, ਤੇ ਜਿਵੇਂ ਕੋਈ ਬਜ਼ੁਰਗ ਹੈ ਜਾਂ ਕਿਸੇ ਬਿਮਾਰੀ ਨਾਲ ਹੈ ਜਾਂ ਹੋਰ ਕਈ ਕਾਰਨਾਂ ਕਰੋ ਪੈਦਲ ਚੜ੍ਹਾਈ ਨਹੀਂ ਕਰ ਸਕਦਾ, ਲੇਕਿਨ ਉਹਦੀ ਇੱਛਾ ਹੈ ਕਿ ਮੈਂ ਇੱਕ ਵਾਰੀ ਕੇਦਾਰ ਧਾਮ ਦੇ ਦਰਸ਼ਨ ਕਰ ਆਵਾਂ।
ਹੂੰ ਕਰਿਆ ਵਾ।
ਲੇਕਿਨ ਚਾਰ ਕੰਪਨੀਆਂ ਤਾਂ ਠੀਕ ਸੀਗਾ ਪ੍ਰਦੀਪ, you will be surprise, ਉਹਨੂੰ ਵੇਖਦਿਆਂ ਵੇਖਦਿਆਂ ਪੰਜ ਕੰਪਨੀਆਂ ਹੋਰ ਆ ਗਈਆਂ।
ਅੱਛਾ ਜੀ।
ਉਹ ਪੰਜ ਕੰਪਨੀਆਂ ਦੇ ਰੇਸ਼ੋ ਬਣ ਗਈ 2.5 ਮਿੰਟ 'ਚ ਇੱਕ ਫਲਾਈਟ, 2.5 ਮਿੰਟ 'ਚ ਇੱਕ ਫਲਾਈਟ,
2.5 ਮਿੰਟ 'ਚ ਫਲਾਈਟ, ਮਤਲਬ 2.5-2.5 ਮਿੰਟ ਤੋਂ ਬਾਅਦ ਉਡਾਨ ਜਿਹੜੀ ਆ ਦੇਖੀ ਜਾ ਸਕਦੀ ਹੈ।
ਢਾਈ ਢਾਈ ਮਿੰਟ। ਅੰਦਰ ਇਹ ਲੱਗ ਰਿਹਾ ਸੀਗਾ ਜਦੋਂ ਤੁਸੀਂ ਬਾਇਨੋਕੂਲਰ ਜਾਂ ਇੱਥੇ ਪਲੇਨ ਤੋਂ ਖੜ, ਪਲੇਨ ਦਾ ਮਤਲਬ ਮੈਦਾਨ ਤੋਂ ਖੜ ਕੇ ਵੇਖੋਗੇ, ਐ ਲੱਗਦਾ ਜੀ ਵੀ ਝੁੰਡ ਝੁੰਡ ਦੇ ਝੁੰਡ ਘੁੰਮਦੇ ਪਏ ਆ ਆਪਸ 'ਚ, ਜਿਹਨੂੰ ਖਹਿਬਾਜੀ ਇੱਕ ਆਪਸ 'ਚ ਹੁੰਦੀ, ਮੈਂ ਪਹਿਲਾਂ ਚੱਲ ਜਾਵਾਂ, ਮੈਂ ਪਹਿਲਾਂ ਚੱਲ ਜਾਵਾਂ।
ਹੂੰ ਝੁੰਡ ਘੁੰਮਦੇ ਪਏ।
ਉਸ ਚੱਕਰ 2-3 ਦਿਨ ਪਹਿਲਾਂ ਐਮਰਜੈਂਸੀ ਲੈਂਡਿੰਗ ਹੈਲੀਕਾਪਟਰ ਦੀ ਕਰਾਈ ਪਈ, ਉਹ ਵਾਇਰਲ ਹੋਈ ਇੰਟਰਨੈਸ਼ਨਲ ਮੀਡੀਆ ਦੇ ਵਿੱਚ। ਨਾਲ ਹੀ ਨਾਲ ਹੁਣ ਏਵੀਏਸ਼ਨ ਮਿਨਿਸਟਰੀ ਆਫ ਇੰਡੀਆ ਨੇ ਉਹਦੀ ਇੱਕ ਇਨਕੁਆਇਰੀ ਮਾਰਕ ਕਰਤੀ ਹੈ ਤੇ ਉਹਦੇ ਤੇ ਕਹਿ ਦਿੱਤਾ ਗਿਆ ਕਿ ਇਹਨੂੰ ਸਾਡਾ ਰੈਪਰਕਸ਼ਨ, ਤੁਸੀਂ ਮਾਡਿਊਲ ਕਿਹੜੇ ਦੇ ਤਹਿਤ ਇੰਨੀਆਂ ਫਲਾਈਟਾਂ ਚਲਾ ਰਹੇ ਹੋ? ਔਰ ਮੈਨੂੰ ਤਾਂ ਇਹ ਹੈਰਾਨਗੀ ਹੁੰਦੀ ਹੈ, ਬਿਨਾਂ ਗੰਢ ਤੁੱਪ ਤੋਂ ਇੰਨੀਆਂ ਪਰਮਿਸ਼ਨਾਂ ਮਿਲ ਸਕਦੀਆਂ? ਸੋ ਇਦਾਂ ਹੀ ਅੱਜ ਗੁਜਰਾਤ 'ਚ ਵੀ ਬੜਾ ਲੰਮਾ, ਬੜਾ ਖਤਰਨਾਕ ਹਾਦਸਾ ਹੋਇਆ। ਵੱਡੀ ਗੱਲ ਹੈ, ਪੰਜਾਬ ਬੀਜੇਪੀ ਦੇ ਪ੍ਰਭਾਰੀ ਤੇ ਜਿਹੜੇ ਫਾਰਮਰ ਸਾਬਕਾ ਮੁੱਖ ਮੰਤਰੀ ਗੁਜਰਾਤ ਵਿਜੇ ਰੂਪਾਨੀ, ਉਹ ਵੀ ਉਹਦੇ ਵਿੱਚ, ਹਾਲੇ ਉਹਨਾਂ ਦੇ ਬਾਰੇ ਕੋਈ ਪਰਮਾਤਮਾ ਕਰੇ ਸਾਰੇ ਬਚਣ, ਲੇਕਿਨ 170 ਤੋਂ ਵੱਧ ਜਿਹੜੀ ਇਹ ਬੰਦੇ ਦੀ ਮੌਤ ਹਵਾਈ ਹਾਦਸੇ 'ਚ ਉਹ ਕਨਫਰਮ ਹੋ ਚੁੱਕੀ ਹੈ। ਇਹ ਵੀ ਹਾਦਸਾ ਜਿਹੜਾ ਕੇਦਾਰਨਾਥ ਵਾਲਾ ਹੈਲੀਕਾਪਟਰ ਹਾਦਸਾ ਹੋ ਜਾਣਾ ਸੀਗਾ ਜੇ 2-4 ਦਿਨ ਪਹਿਲਾਂ, ਇਹ ਕਿਸੇ ਬੜੀ ਕਿਸਮਤ ਨਾਲ ਹੀ ਬਚ ਗਿਆ ਹੈਲੀਕਾਪਟਰ, ਨਹੀਂ ਤੇ ਇਹਦੇ 'ਚ ਜਿੰਨੀਆਂ ਸਵਾਰੀਆਂ ਸਣੇ ਹੈਲੀਕਾਪਟਰ ਦਾ ਜਿਹੜਾ ਪਾਇਲਟ ਸੀ ਉਹ ਵੀ ਮਾਰਿਆ ਜਾਣਾ ਸੀਗਾ। ਸੋ ਫਿਲਹਾਲ ਕਰੜੀ ਬਾਜ ਅੱਖ ਰੱਖਣ ਦੀ ਲੋੜ ਹੈਗੀ ਆ ਸਰਕਾਰ ਵੱਲੋਂ।
ਜੀ, ਸੋ ਹੁਣ ਗੱਲ ਕਰ ਲੈਂਦੇ ਅਸੀਂ ਆਰਮੀ ਦੇ ਜਵਾਨਾਂ ਦੀ। ਸਰ, ਤੁਹਾਨੂੰ ਲੱਗਦਾ ਕਿ ਜੇ ਸਰਹੱਦ ਤੇ ਉਹ ਸਾਡੀ ਰੱਖਿਆ ਕਰਦੇ ਆ, ਸਿਰਫ ਇਸ ਕਰਕੇ ਅਸੀਂ ਆਪਣੇ ਘਰ ਦੇ ਵਿੱਚ ਚੈਨ ਦੀ ਨੀਂਦ ਸੌਂ ਸਕਦੇ ਆ। ਸੋ ਜੇਕਰ ਉਹੀ ਜਵਾਨਾਂ ਨੂੰ ਚੰਗੀਆਂ ਫੈਸਿਲਿਟੀ, ਸਹੂਲਤਾਂ ਨਾ ਪ੍ਰੋਵਾਈਡ ਕੀਤੀਆਂ ਜਾਣ ਤਾਂ ਕਿਤੇ ਨਾ ਕਿਤੇ ਮਨ ਨੂੰ ਠੇਸ ਪਹੁੰਚਦੀ ਹੈ। ਸੋ ਜੇ ਹੋਇਆ 1200 ਜਵਾਨਾਂ ਨੂੰ ਜਿਨ੍ਹਾਂ ਨੂੰ ਜੰਮੂ ਕਸ਼ਮੀਰ ਲੈ ਕੇ ਜਾ ਰਹੇ ਸੀ, ਸੋ ਰੇਲਵੇ ਵਿਭਾਗ ਦੇ ਨਾਲ ਜੋ ਉਹਨਾਂ ਨਾਲ ਕੀਤਾ ਗਿਆ, ਤੁਹਾਨੂੰ ਕੀ ਲੱਗਦਾ ਕੀ ਪ੍ਰਤੀਕਿਰਿਆ ਹੋਣੀ ਚਾਹੀਦੀ ਸੀ ਉਹਨਾਂ ਦੀ?
ਤੁਸੀਂ ਆਪਣੇ ਲਫ਼ਜ਼ਾਂ ਦੇ ਨਾਲ ਹੀ ਸੰਜੀਦਗੀ ਤੇ ਜਜ਼ਬਾਤ ਪਹਿਲੇ ਹੀ ਆਪਣੇ ਆਪ 60% ਤਾਂ ਤੁਸੀਂ ਆਪ ਹੀ ਕਹਿ ਚੁੱਕੇ ਹੋ because of your experience. ਤੇ ਉਹ ਵੇਖੋ ਜੀ, ਤ੍ਰਿਪੁਰਾ ਉੱਥੋਂ ਬਹੁਤ ਬੜੀ ਦੂਰੀ ਤੋਂ ਇਹਨਾਂ ਨੂੰ ਇੱਕ ਰੇਲਵੇ, ਕਿਉਂਕਿ ਇਹ ਪੈਰਾਮਿਲਟਰੀ ਫੋਰਸਿਸ ਹੈਗੀ ਆ, ਫੌਜ ਹੈ ਜਾਂ ਹੋਰ ਹੈ, ਤੇ ਤੁਹਾਨੂੰ ਅੱਗੇ ਵੀ ਡਿਸਕਸ ਹੋਈ ਸੀ ਕਿ 45,000 ਬੰਦਾ ਅੰਗੇਜ ਕੀਤਾ ਗਿਆ ਉੱਥੇ ਪਹਿਲਗਾਮ ਦੇ ਹਮਲੇ ਤੋਂ ਬਾਅਦ। ਜਿਹੜਾ ਇਹ ਯਾਤਰਾ ਹੈਗੀ ਆ ਅਮਰਨਾਥ ਦੀ, ਹਰ ਸਾਲ ਹੀ ਹੁੰਦੀ ਆ, ਤੇ ਅਲੱਗ-ਅਲੱਗ ਸੂਬਿਆਂ ਤੋਂ ਅਲੱਗ-ਅਲੱਗ ਤਰੀਕੇ ਨਾਲ, ਪ੍ਰੋਫੈਸ਼ਨਲ ਤਰੀਕੇ ਨਾਲ 1200 ਫੌਜੀ ਉੱਥੋਂ ਤ੍ਰਿਪੁਰਾ ਤੋਂ ਜੰਮੂ ਲੈ ਕੇ ਆਣੇ ਸੀਗੇ। ਜੰਮੂ ਤੋਂ ਬਾਅਦ ਉਹਨਾਂ ਨੇ ਆਪਣੀ ਤਿਆਰੀ ਕਰਕੇ ਉੱਥੇ ਘਾਟੀ ਦੇ ਵਿੱਚ ਅਮਰਨਾਥ ਦੇ ਆਸ-ਪਾਸ ਉੱਥੇ ਫੈਲਣਾ ਸੀਗਾ ਤਾਂ ਕਿ ਸਿਕਿਉਰਿਟੀ ਕੀਤੀ ਆ। ਜਦੋਂ ਫੌਜੀ ਅੰਦਰ ਗਏ ਟ੍ਰੇਨ ਦੇ ਤੇ ਅੰਨ੍ਹੇ ਜੋ ਤੁਸੀਂ ਸੋਚ ਨਹੀਂ ਸਕਦੇ, ਇੰਨੀ ਗੰਦੀ ਟ੍ਰੀਟਮੈਂਟ ਅੰਦਰ ਸੀ, ਇੰਨੀ ਇੰਨੀ ਫਿਲਥੀ ਗੰਦਗੀ, ਮੈਂ ਜ਼ੁਬਾਨ ਚੋਂ ਕੱਢ ਵੀ ਨਹੀਂ ਸਕਦਾ ਕਿ ਜਿਹੜੀ ਇਨਸਾਨ ਦੀ ਉਹ ਗ੍ਰੇਸ ਕਿਵੇਂ ਇੱਕ ਫੌਜੀ ਨੂੰ ਕਿਸ ਤਰ੍ਹਾਂ ਟਰੀਟ ਕੀਤਾ ਜਾਣਾ ਸੀ, ਉਹਨਾਂ ਨੂੰ ਗੰਦਗੀ ਦੇ ਵਿੱਚ ਉੱਥੇ ਟਰੈਵਲ ਕਰਨਾ ਸੀ ਔਰ ਜਿਹੜੀ ਪੈਂਡਾ ਵੀ ਬਹੁਤ ਲੰਬਾ।
Treat ਕੀਤਾ ਜਾਣਾ।
ਮੇਰਾ ਖਿਆਲ 2.5 ਦਿਨ ਦਾ ਪੈਂਡਾ ਹੈਗਾ ਤ੍ਰਿਪੁਰਾ ਤੋਂ ਜੰਮੂ ਦਾ।
ਸੋ ਇਹਨੇ ਵੀ ਬੜੀ ਇੱਕ ਫੌਜ ਵਾਸਤੇ ਇੰਬੈਰਸਮੈਂਟ ਹੋਈ ਆ। ਹੁਣ ਚਾਰ ਜਿਹੜੇ ਵੱਡੇ ਅਫਸਰ ਆ ਫੌਜ ਦੇ, ਜਿਹੜੇ ਤ੍ਰਿਪੁਰਾ ਦੇ, ਉਹ ਉਧਰ ਈਸਟਰਨ ਇੰਡੀਆ ਦੇ, ਉਹ ਸਸਪੈਂਡ ਕਰ ਦਿੱਤੇ ਗਏ ਆ ਤੇ ਉਹਨਾਂ ਤੇ ਵੱਡੀ ਲੈਵਲ ਦੀ ਇਨਕੁਆਇਰੀ ਬਾਹਰ ਕਰ ਦਿੱਤੀ ਕਿ ਤੁਸੀਂ ਕਿਹੜੇ ਤਰੀਕੇ ਨਾਲ ਇਹ ਫੌਜ ਜਿਹੜੀ 1200 ਫੌਜੀਆਂ ਨੂੰ ਜਿਹੜੀ ਤੁਸੀਂ ਪ੍ਰੋਪਰ ਫੈਸਿਲਿਟੀ, ਕਲੀਨਿੰਗਨੈਸ, ਸਫਾਈ ਹੋਰ ਇਹ ਕਿਵੇਂ ਤੁਸੀਂ ਅਲਾਉ ਕਰਤਾ ਕਿ ਇਹਨਾਂ ਨੂੰ ਅਲਾਟ ਕਰਤੀ ਗੰਦੀ ਟ੍ਰੇਨ? ਸੋ ਇਸ ਕਰਕੇ ਇਹ ਫੌਜੀ ਸਫਾਂ ਦੇ ਵਿੱਚ ਹਿੰਦੁਸਤਾਨ 'ਚ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਜਿਹੜੀ ਤੁਸੀਂ ਉਭਾਰੀ ਆ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਜਿਨ੍ਹਾਂ ਮੁੱਦਿਆਂ ਤੇ ਚਰਚਾ ਕੀਤੀ, ਉਹ ਸਿਰਫ ਅਹਿਮ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਜ਼ਰੂਰੀ ਸੀ। ਸੋ ਕੋਈ ਵੀ ਗਲਤੀ ਹੋ ਗਈ ਜਾਂ ਕੋਈ ਵੀ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ 'ਚ ਮੈਸੇਜ ਜ਼ਰੂਰ ਕਰ ਦਿਓ। ਸੋ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।